ਇੱਕੋ ਹੀ ਗੱਲ ਕਹਾਂਗਾ ਕਿ ਸਾਨੂੰ ਇਸ ਗੱਲ ਦਾ ਮੰਥਨ ਕਰਨਾ ਚਾਹੀਦਾ ਹੈ। 100 ਸਾਲਾਂ ਦੇ ਵਿੱਚ ਬੜਵਰ ਜੀ ਬੈਠੇ ਨੇ, ਬੜੀਆਂ ਟੇਢੀਆਂ ਟਿੱਪਣੀਆਂ ਫੇਸਬੁੱਕ ਤੇ ਵੀ ਕਰਦੇ ਰਹਿੰਦੇ ਨੇ, ਕਵਿਤਾ ਚ ਅੱਜ ਵੀ ਕਹਿ ਗਏ। ਇਹ ਜ਼ਰੂਰ ਇੰਟਰੋਸਪੈਕਸ਼ਨ ਦਾ ਮਸਲਾ ਹੈਗਾ। ਦਰਸ਼ਨਪਾਲ ਜੀਆਂ ਨੇ ਕਈ ਗੱਲਾਂ ਕਹੀਆਂ ਨੇ, ਟੋਨ ਤਾਂ ਥੋੜੀ ਜਿਹੀ ਸਖਤ ਸੀਗੀ, ਜਿਵੇਂ ਕਿਸੇ ਖਾਸ ਧਿਰ ਨੂੰ ਐਡਰੈਸ ਕਰ ਰਹੇ ਹੋਣ, ਪਰ ਮੁੱਦੇ ਬੜੇ ਇਹਨਾਂ ਦੇ ਜਿਹੜੇ ਇਹਨਾਂ ਨੇ ਉਠਾਏ, ਉਹਨਾਂ ਤੇ ਗੌਰ ਕਰਨ ਦੀ ਲੋੜ ਹੈ। ਤਿੰਨ ਕਿਸਮ ਦਾ ਜਿਹੜਾ ਪਾਰਲੀਮੈਂਟਰੀ ਡੈਮੋਕ੍ਰੇਸੀ ਬਾਰੇ ਅੱਜ ਬੋਲਬਾਲਾ ਚੋਣਾਂ ਦਾ ਚੱਲ ਰਿਹਾ, ਤਿੰਨ ਕਿਸਮ ਦੇ ਰੁਝਾਨ ਕਮਿਊਨਿਸਟਾਂ 'ਚ ਪਾਏ ਗਏ ਨੇ ਹੁਣ ਤੱਕ। ਪਹਿਲੇ ਜਿਹੜੇ ਚਿਮਟੇ ਨਾਲ ਨਹੀਂ ਛੂਹਦੇ ਪਾਰਲੀਮੈਂਟ ਨੂੰ, ਜਿਹਨਾਂ 'ਚ ਅਸੀਂ ਵੀ ਰਹੇ ਆਂਗੇ, ਕਿ ਹਿੰਦੁਸਤਾਨ ਦੀ ਪਾਰਲੀਮੈਂਟ ਲੁੱਟ ਦਾ ਮਾਲ ਖਾ ਕੇ ਕਸਰਤ ਕਰਨ ਵਾਲਿਆਂ ਦਾ ਖਾੜਾ ਬਣੀ ਹੋਈ ਹੈ। ਦੂਜੇ ਜਿਹੜੇ ਟੋਟਲੀ ਪਾਰਲੀਮੈਂਟਰੀ ਡੈਮੋਕ੍ਰੇਸੀ ਦੇ ਵਿੱਚ ਸਾਰਾ ਕੁਝ ਛੱਡ ਕੇ, ਹਥਿਆਰਬੰਦ ਘੋਲ ਐਰਾ ਵਗੈਰਾ ਛੱਡ ਕੇ ਇੱਧਰ ਨੂੰ ਪੈ ਗਏ। ਤੀਜੀ ਇੱਕ ਕੈਟਾਗਰੀ ਹੈ ਨੱਤ ਹੋਰਾਂ ਵਾਲੀ, ਸੀਪੀਐਮ ਲਿਬਰੇਸ਼ਨ, ਜਿਹੜੇ ਪਾਰਲੀਮੈਂਟਰੀ ਡੈਮੋਕ੍ਰੇਸੀ 'ਚ ਭਾਗ ਵੀ ਲੈਂਦੇ ਨੇ ਤੇ ਨਾਲ ਜਿਹੜਾ ਹੈਗਾ ਇਨਕਲਾਬ ਦੀ ਗੱਲ ਵੀ ਕਰਦੇ ਆ। ਪਰੰਤੂ ਇਹ ਸਾਰੀ ਪ੍ਰੈਕਟਿਸ ਦੇ ਵਿੱਚੋਂ ਕਮਿਊਨਿਸਟ ਸੂਬੇ ਪੱਧਰ ਤੱਕ ਤਾਂ ਆਪਣੀਆਂ ਸਰਕਾਰਾਂ ਬਣਾਉਣ ਦਾ ਐਕਸਪੀਰੀਅੰਸ ਹੈ, ਉਸ ਤੋਂ ਬਾਅਦ ਸੂਬਿਆਂ ਤੋਂ ਬਾਅਦ ਵੀ ਉਹ ਪਿੱਛੇ ਚਲੇ ਗਏ। ਸੀਪੀਐਮ ਵਾਲਿਆਂ ਨੂੰ ਇੱਕ ਪਛਤਾਵਾ ਜ਼ਰੂਰ ਰਹਿੰਦਾ ਕਿ ਯਾਰ ਸਾਡਾ ਮੁੱਖ ਮੰਤਰੀ ਰਿਹਾ ਜਿਹੜਾ ਜੋਤੀ ਬਾਸੂ, ਪ੍ਰਧਾਨ ਮੰਤਰੀ ਬਣਦਾ ਬਣਦਾ ਰਹਿ ਗਿਆ ਸੀ, ਅਗਰ ਮੂਰਖਤਾ ਵਾਲਾ ਫੈਸਲਾ ਨਾ ਕਰਦੇ। ਬਾਕੀ ਜਿਹੜੀਆਂ ਐਮਐਲ ਧਿਰਾਂ ਨੇ, ਜਿਹੜੇ ਬਾਈਕਾਟ ਕਰਨ ਵਾਲੇ ਹੈ, ਉਹਨਾਂ ਨੂੰ ਵੀ ਮੈਂ ਕਹਿੰਦਾ ਮੰਥਨ ਕਰਨ ਦੀ ਲੋੜ ਹੈ, ਤੇ ਜਿਨ੍ਹਾਂ ਨੇ ਹਿੱਸਾ ਲਿਆ ਉਹ ਵੀ ਸਫਲ ਕਿਉਂ ਨਹੀਂ ਹੋ ਸਕੇ, ਆਪਣੀ ਸਰਕਾਰ ਕਿਉਂ ਨਹੀਂ ਬਣਾ ਸਕੇ? ਇਹ ਅੱਜ ਦੇ ਸਮੇਂ 'ਚ ਵਿਚਾਰਨ ਦੀ ਲੋੜ ਹੈ। ਬਾਕੀ ਮੈਂ ਇੱਕ ਬੇਨਤੀ ਕਰਾਂਗਾ ਕਿ ਜਿੰਨੇ ਪੁਆਇੰਟ ਦਰਸ਼ਨਪਾਲ ਜੀ ਨੇ ਰੱਖੇ ਨੇ, ਵਧੀਆ ਗੱਲ ਹੈ ਜੇ ਉਹ ਲਿਖਤ ਦੇ ਰੂਪ ਦੇ ਵਿੱਚ ਉਹ ਆ ਜਾਣ। ਜਿਹੜੀ ਪੜਚੋਲ ਦੀ ਤੁਸੀਂ ਗੱਲ ਕਰਦੇ ਹੋ, ਅਗਰ ਲਿਖਤੀ ਰੂਪ ਦੇ ਵਿੱਚ ਉਹ ਸਾਡੇ ਮੁਲਕ ਦੇ ਵਿੱਚ ਸਰਕੂਲੇਟ ਹੋਵੇ ਤਾਂ ਅੱਛੀ ਗੱਲ ਹੈ। ਜਿੱਥੋਂ ਤੱਕ ਅੱਜ ਦੀ ਸਥਿਤੀ ਦੇ ਵਿੱਚ ਮੋਦੀ ਦਾ ਸਵਾਲ ਹੈ ਤੇ ਇੱਕ ਭੋਪਾਲ ਜੀਆਂ ਨੇ ਉਠਾਇਆ ਵਾਤਾਵਰਨ ਦਾ ਸਵਾਲ। ਵਾਤਾਵਰਨ ਦਾ ਸਵਾਲ ਬਿਲਕੁਲ ਸੀਰੀਅਸ ਕੁਐਸਚਨ ਹੈ। ਮੱਧ ਸ਼੍ਰੇਣੀ ਦੇ ਵਿੱਚ ਜਿਹੜੇ ਦੋ ਟਾਈਮ ਦੀ ਜਿਨ੍ਹਾਂ ਨੂੰ ਰੋਟੀ ਮਿਲਦੀ ਹੈ, ਉਹਨਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਹੈ ਪੰਛੀਆਂ ਨੂੰ ਬਚਾਉਣ ਬਾਰੇ, ਪਾਣੀ ਨੂੰ ਬਚਾਉਣ ਬਾਰੇ, ਹਵਾ ਨੂੰ ਬਚਾਉਣ ਬਾਰੇ।
ਜੇ ਮਨੁੱਖੀ ਜੀਵਨ ਹੀ ਨਾ ਰਿਹਾ ਤਾਂ ਸਾਡਾ ਇਨਕਲਾਬ ਕਿੱਥੋਂ ਆਏਗਾ? ਇੱਕ ਲੰਬੇ ਸਮੇਂ ਦਾ ਪ੍ਰੋਜੈਕਟ ਹੈਗਾ ਜਿਹੜਾ ਸਾਨੂੰ ਇਹਦੇ ਤੇ ਕੰਮ ਕਰਨ ਦੀ ਲੋੜ ਹੈ। ਪਰ ਜਿਹੜੀ ਗੱਲ ਭੋਪਾਲ ਜੀ ਕਹਿ ਗਏ ਨੇ, ਮਾਫ ਕਰਨਾ, ਮੈਂ ਬਾਈ ਨੇਮ ਬੋਲ ਰਿਹਾ, ਮਾਫੀ ਚਾਹਾਂਗਾ ਸਾਰੇ ਬੁਲਾਰਿਆਂ ਤੋਂ। ਮੈਂ ਤੁਹਾਡਾ ਹਮਦਰਦ ਹਾਂ ਸਾਰਿਆਂ ਦੀ, ਮੈਂ ਕਿਸੇ ਧਿਰ ਦੇ ਨਾਲ ਨਹੀਂ ਬੱਝਿਆ ਹੋਇਆ। ਜਿਹੜੀ ਗੱਲ ਇਹਨਾਂ ਨੇ ਇਹ ਕਹਿਤੀ ਕਿ ਮੋਦੀ ਵਾਲਾ ਮਸਲਾ ਛੋਟਾ ਜਿਹਾ ਮਸਲਾ ਹੈ, ਇਹ ਗੱਲ ਇੰਨੀ ਸੀਮਿਤ ਨਹੀਂ ਹੈ। ਜੇ ਤੁਸੀਂ ਵਾਤਾਵਰਣ ਦੀ ਗੱਲ ਵੀ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਬੋਲਣ ਦੀ ਸਪੇਸ ਹੋਣੀ ਚਾਹੀਦੀ ਹੈ, ਤੁਹਾਨੂੰ ਆਪਣੇ ਪ੍ਰੋਗਰਾਮ ਕਰਨ ਦੀ ਆਜ਼ਾਦੀ ਹੋਣੀ ਚਾਹੀਦੀ ਹੈ, ਤੁਹਾਨੂੰ ਆਪਣੀ ਗੱਲ ਲੋਕਾਂ ਕੋਲ ਲੈ ਕੇ ਜਾਣ ਦਾ ਮੌਕਾ ਹੋਣਾ ਚਾਹੀਦਾ ਹੈ। ਜਿਹੜੇ ਸੰਵਿਧਾਨ ਦੀ ਤੁਸੀਂ ਗੱਲ ਕਰਦੇ ਹੋ, ਜਿਹੜੇ ਉਹਦੇ ਵਿੱਚ ਮੌਕੇ ਦਿੱਤੇ ਨੇ, ਮਾਫ ਕਰਨਾ, ਅਸੀਂ ਉਹਦਾ ਸਿਹਰਾ ਅੰਬੇਦਕਰ ਜੀਆਂ ਨੂੰ ਦਿੰਦੇ ਹਾਂ, ਪਰ ਉਹ ਲੱਖਾਂ ਲੋਕਾਂ ਦੀ ਸੈਂਕੜੇ ਸਾਲਾਂ ਦੀ ਜਦੋਜਹਿਦ ਦਾ ਸਿੱਟਾ ਹੈ, ਤਾਂ ਉਹ ਹੱਕ ਲੋਕਾਂ ਨੂੰ ਮਿਲੇ ਸੀ, ਜਿਹਨਾਂ ਦੀ ਸਪੇਸ ਹੁਣ ਖਤਮ ਕੀਤੀ ਜਾ ਰਹੀ ਹੈ। ਜੇ ਅੱਜ ਦੀ ਮੋਦੀ ਸਰਕਾਰ ਐਮਨੈਸਟੀ ਇੰਟਰਨੈਸ਼ਨਲ, ਜਿਹੜੀ ਦੁਨੀਆ ਦੇ ਵਿੱਚ ਮਨੁੱਖੀ ਹੱਕਾਂ ਬਾਰੇ ਕੰਮ ਕਰਨ ਵਾਲੀ ਸੰਸਥਾ ਸੀ, ਉਹਦਾ ਬੋਰੀਆ ਬਿਸਤਰਾ ਹਿੰਦੁਸਤਾਨ ਚੋਂ ਚੁਕਾਤਾ ਉਹਨੇ। BBC ਦੀ ਇੱਕ ਡਾਕੂਮੈਂਟਰੀ ਆਈ ਸੀ, ਤੁਹਾਨੂੰ ਪਤਾ, ਉਹਤੇ ਬੈਨ ਲਾਇਆ ਗਿਆ ਤੇ ਉਹਦੇ ਤੇ ਇੱਕ ਤ੍ਰਿਣਮੂਲ ਕਾਂਗਰਸ ਦੀ ਮਹੁਆ ਮੋਇਤਰਾ ਐਮਪੀ ਸੀ, ਉਹਦਾ ਆਰਟੀਕਲ ਮੈਂ ਪੰਜਾਬੀ ਅਨੁਵਾਦ ਕਰਕੇ ਵੀ ਸੋਸ਼ਲ ਮੀਡੀਆ ਤੇ ਪਾਇਆ ਸੀ ਮੈਂ, ਪਰ ਉਹਦਾ ਇੱਕ ਹੈਡਿੰਗ ਹੀ ਬੋਲਣਾ ਚਾਹੁੰਦਾ। ਉਹ ਕਹਿੰਦੀ, ਤੁਸੀਂ ਰਾਜਸੀ ਸੱਤਾ ਵਾਲੇ ਬੁਜ਼ਦਿਲ ਹੋ। ਜੇ ਤੁਹਾਡੇ 'ਚ ਹਿੰਮਤ ਹੈ, ਜੇ ਤੁਹਾਡੇ ਪੱਲੇ ਸੱਚਾਈ ਹੈ, ਤੁਸੀਂ ਇੰਟਰਨੈਟ ਬੰਦ ਕਿਉਂ ਕਰਦੇ ਹੋ? ਤੁਸੀਂ ਫੋਨ ਬੰਦ ਕਿਉਂ ਕਰਦੇ ਹੋ? ਤੁਸੀਂ ਕਿਸਾਨਾਂ ਦੇ ਰਸਤੇ ਕਿਉਂ ਰੋਕਦੇ ਹੋ? ਤੁਸੀਂ ਸੜਕਾਂ ਖੁਦ ਰੋਕਦੇ ਹੋ, ਨਾਂ ਕਿਸਾਨਾਂ ਦਾ ਲੈਂਦੇ ਹੋ। ਬੜੀ ਡਿਟੇਲ, ਮੈਂ ਇਹਦੇ ਸਮੇਂ ਦੇ ਪ੍ਰਸੰਗ ਦੇ ਵਿੱਚ ਇਹਦੇ ਵਿਸਤਾਰ 'ਚ ਨਹੀਂ ਜਾਣਾ ਚਾਹਾਂਗਾ। ਇਸੇ ਪ੍ਰਸੰਗ ਦੇ ਵਿੱਚ ਮੈਂ ਇੱਕ, ਮੇਰੇ ਵੀਰ ਨੇ ਕੁਝ ਨਵੀਆਂ ਗੱਲਾਂ ਕਹਿਣ ਲਈ ਕਿਹਾ ਹੈ। ਇੱਕ ਆ ਬੁੱਕ ਆਈ ਹੈ, ਅਲਪਾ ਸ਼ਾਹ, ਆਕਸਫੋਰਡ ਯੂਨੀਵਰਸਿਟੀ ਦੀ ਪ੍ਰੋਫੈਸਰ ਹੈ, ਟਾਈਟਲ ਹੈ ਦੀ ਇਨਕਾਰਸਰੇਸ਼ਨਸ। ਭੀਮਾ ਕੋਰੇਗਾਂਵ ਦੇ ਵਿੱਚ ਜਿਹੜੇ 16 ਬੁੱਧੀਜੀਵੀਆਂ ਦੇ ਉੱਤੇ, ਜਿਨ੍ਹਾਂ ਦੇ ਵਿੱਚੋਂ ਤਿੰਨ ਵਕੀਲ, ਤਿੰਨ ਪ੍ਰੋਫੈਸਰ, ਬਾਕੀ ਜਿਹੜੇ ਹਿਊਮਨ ਰਾਈਟਸ ਐਕਟਿਵਿਸਟ, ਲੋਕਾਂ ਦੇ ਪੱਖੀ ਕਾਰਕੁਨ ਸੀਗੇ, ਉਹਨਾਂ ਦੇ ਉੱਤੇ ਝੂਠਾ ਕੇਸ ਬਣਾਇਆ ਗਿਆ। ਉਹਦੀ ਬਹੁਤ ਡਿਟੇਲਡ ਸਟੱਡੀ ਹੈ ਜਿਹੜੀ ਕਿ ਹਿੰਦੁਸਤਾਨ ਦੇ ਵਿੱਚ ਸਾਡੇ ਸੱਜਣਾਂ ਵੱਲੋਂ ਨਹੀਂ ਕੀਤੀ ਗਈ। ਇੰਟਰਨੈਸ਼ਨਲ ਏਜੰਸੀਆਂ ਦਾ ਨਾਂ ਦਿੱਤਾ ਹੈ, ਜਿਨ੍ਹਾਂ ਨੇ ਪੜਤਾਲ ਕਰਕੇ ਦੱਸਿਆ ਕਿ ਕਿਵੇਂ ਜਿਹੜੇ ਇਹ ਬੁੱਧੀਜੀਵੀ ਸੀ, ਆਪਣਾ ਸਾਥੀ ਬੈਠੇ ਨੇ ਚਹਿਲ ਸਾਹਿਬ, ਮੈਂ ਬੇਨਤੀ ਕਰਾਂਗਾ ਕਿ ਅਗਰ ਤੁਸੀਂ ਇਸ ਨੂੰ ਏਜੰਡੇ ਤੇ ਲੈ ਕੇ ਇਹਨੂੰ ਪੰਜਾਬੀ ਅਨੁਵਾਦ ਕਰ ਦਿਓ ਤਾਂ ਬਹੁਤ ਹੀ ਵੈਲਿਊਏਬਲ ਇਨਫੋਰਮੇਸ਼ਨ ਹੈ। ਤਾਂ ਇਹਦੇ ਵਿੱਚ ਉਹਨੇ ਉਸ ਕੇਸ ਦੇ ਵਿੱਚ ਦੱਸਿਆ ਕਿ ਪਹਿਲਾਂ ਉਹਨਾਂ ਦੇ ਕੰਪਿਊਟਰ ਨੂੰ, ਉਹਨਾਂ ਦੇ ਮੋਬਾਈਲ ਨੂੰ ਹੈਕ ਕੀਤਾ ਗਿਆ। ਅਮਰੀਕਾ ਦੀ ਇੱਕ ਏਜੰਸੀ ਹੈ ਸੈਂਟੀਨਲ ਲੈਬਜ਼, ਸੈਂਟੀਨਲ 1, ਉਹਦੇ ਕੋਲੇ ਭੀਮੇ ਕੋਰੇਗਾਂਵ ਕੇਸ ਦੇ ਵਕੀਲਾਂ ਨੇ ਜਿਹੜੀ ਇਹਨਾਂ ਨੇ ਕਾਪੀਆਂ ਦਿੱਤੀਆਂ ਕਿ ਕਿਹੜੇ ਲੈਟਰ ਮਾਓਵਾਦੀਆਂ ਦੇ ਇਹਨਾਂ ਦੇ ਲੈਪਟਾਪ ਦੇ ਵਿੱਚੋਂ ਪਾਏ ਗਏ ਨੇ, ਉਹਦੀਆਂ ਕਲੋਨ ਕਾਪੀਆਂ ਉਸ ਏਜੰਸੀ ਨੂੰ, ਅਮਰੀਕਾ ਦੀਆਂ ਨੂੰ ਭੇਜੀ ਗਈ। ਉਹ ਅਮਰੀਕਾ ਦੀ ਏਜੰਸੀ ਨੇ ਬਕਾਇਦਾ ਉਹਦੇ ਉੱਤੇ ਰਿਸਰਚ ਕਰਕੇ 6 ਮਹੀਨਿਆਂ ਦੇ ਸਮੇਂ ਦੇ ਵਿੱਚ ਉਹ ਸੱਚਾਈ ਸਾਹਮਣੇ ਲਿਆਂਦੀ ਹੈ ਕਿ ਕਿਵੇਂ ਪਹਿਲਾਂ ਰੋਨਾ ਵਿਲਸਨ ਦੇ ਕੰਪਿਊਟਰ ਦੇ ਵਿੱਚ ਮਾਲਵੇਅਰ ਦੇ ਰਾਹੀਂ, ਜਿਹੜੀ ਯੰਗ ਜਨਰੇਸ਼ਨ ਹੈ ਉਹ ਸਮਝਦੀ ਹੈ, ਕਈ ਸ਼ਬਦ ਜਿਹੜੀ ਸਾਡੇ ਵਾਲੀ ਏਜ ਵਾਲੇ ਨੇ ਉਹਨਾਂ ਦੇ ਪੱਲੇ ਨਹੀਂ ਪੈਂਦੀ। ਮੈਂ ਦੇਸੀ ਜਿਹੇ ਢੰਗ ਨਾਲ ਇਹ ਦੱਸ ਦਿਆਂ ਕਿ ਇੱਕ ਰੋਗਾਣੂ ਪੈਦਾ ਕਰਦੇ ਆ, ਜਿਵੇਂ ਰੋਗਾਣੂ, ਫਿਰ ਭੋਪਾਲ ਨੇ ਕਿਹਾ, ਫਿਰ ਉਸੇ ਦੀਆਂ ਦਵਾਈਆਂ ਵੇਚਦੇ ਆ। ਕੰਪਿਊਟਰ ਦੇ ਵਿੱਚ ਵੀ ਇਹੀ ਹਿਸਾਬ ਹੈ। ਇੱਕ ਕੰਪਿਊਟਰ ਵਾਲਾ ਰੋਗਾਣੂ ਪੈਦਾ ਕਰਦੇ ਨੇ ਜਿਹਨੂੰ ਵਾਇਰਸ ਕਹਿੰਦੇ ਨੇ, ਫਿਰ ਉਹਨੂੰ ਰੋਕਣ ਵਾਸਤੇ ਐਂਟੀਵਾਇਰਸ ਵੇਚਦੀਆਂ ਨੇ ਕੰਪਨੀਆਂ। ਇਹ ਕਮਾਈ ਦਾ ਧੰਦਾ ਹੈ। ਜੇਕਰ ਤੁਸੀਂ ਐਂਟੀਵਾਇਰਸ ਨਹੀਂ ਖਰੀਦੋਗੇ, ਤੁਹਾਡਾ ਕੰਪਿਊਟਰ, ਲੈਪਟਾਪ ਨਹੀਂ ਚੱਲੇਗਾ। ਇਸੇ ਤਰ੍ਹਾਂ ਇਜ਼ਰਾਈਲ ਦੀ ਇੱਕ ਕੰਪਨੀ ਹੈ ਪੈਗਾਸਿਸ, ਉਹ ਸਰਕਾਰ ਦੀ ਮਦਦ ਦੇ ਨਾਲ, ਸਰਕਾਰ ਦੀ ਪਰਮਿਸ਼ਨ ਦੇ ਨਾਲ ਕਿਸੇ ਵੀ ਹੋਰ ਸਰਕਾਰ ਨੂੰ ਆਪਣੀਆਂ ਸੇਵਾਵਾਂ ਦਿੰਦੀ ਹੈ। ਤੇ ਇਹਦੇ ਵਿੱਚ ਇੱਕ ਇੰਪੋਰਟੈਂਟ ਪੱਖ ਨੋਟ ਕੀਤਾ ਗਿਆ ਹੈ ਕਿ 2017 ਦੇ ਵਿੱਚ ਹਿੰਦੁਸਤਾਨ ਦਾ ਇਹ ਪਹਿਲਾ ਪ੍ਰਧਾਨ ਮੰਤਰੀ ਸੀ ਜਿਹੜਾ ਮੋਦੀ ਉੱਥੇ ਗਿਆ, ਤੇ ਜਾਣ ਪਿੱਛੇ ਕਿੱਡਾ ਵੱਡਾ ਸਕੈਂਡਲ ਸਾਹਮਣੇ ਲਿਆਂਦਾ ਹੈ ਕਿ ਉਹ ਪੈਗਾਸਿਸ ਕੰਪਨੀ ਤੋਂ ਨਾਲ ਦੀ ਨਾਲ ਉਹਨਾਂ ਦੀ ਸਰਕਾਰ ਤੋਂ ਪਰਮਿਸ਼ਨ ਦਵਾਈ, ਉਸ ਦੀਆਂ ਫਿਰ ਸੇਵਾਵਾਂ ਇਹਨਾਂ ਨੇ ਲਈਆਂ, ਵਿਰੋਧੀ ਪਾਰਟੀਆਂ ਦੇ ਮੋਬਾਈਲ ਹੈਕ ਕੀਤੇ, ਮਾਓਇਸਟਾਂ ਦੇ ਹੈਕ ਕੀਤੇ, ਮਾਓਇਸਟਾਂ ਦੇ ਪੱਖੀ ਜਿਹੜੇ ਬੁੱਧੀਜੀਵੀ ਸੀ ਉਹਨਾਂ ਦੇ ਮੋਬਾਈਲ ਹੈਕ ਕੀਤੇ। ਇਹ ਸਾਰਾ ਧੰਦਾ ਉਸ ਤੋਂ ਬਾਅਦ ਹੋਇਆ।
I think 4 ਅਪ੍ਰੈਲ 2017 ਦੀ ਗੱਲ ਹੈ, 4 ਜਾਂ 5 ਦੀ, ਜਦੋਂ ਮੋਦੀ ਉੱਥੇ ਗਿਆ, ਇਜ਼ਰਾਈਲ ਦੇ ਵਿੱਚ ਗਿਆ, ਜਿਹਦੇ ਨਾਲ ਖਾਸੀ ਨੇੜਤਾ ਦਿਖਾ ਰਿਹਾ ਹੈ। ਉਹ ਇਜ਼ਰਾਈਲ ਜਿਹੜਾ ਹਮਾਸ ਦੇ ਲੋਕਾਂ ਦਾ ਘਾਣ ਕਰ ਰਿਹਾ, ਛੋਟੇ ਛੋਟੇ ਬੱਚਿਆਂ ਨੂੰ ਰੋਜ਼ ਬਰੂਦ ਨਾਲ ਭੁੰਨਿਆ ਜਾ ਰਿਹਾ, ਉਹ ਇਜ਼ਰਾਈਲ ਜਿਹੜਾ ਅਮਰੀਕਾ ਦਾ ਪਿੱਠੂ ਹੈ, ਉਹਦੇ ਜ਼ੁਲਮਾਂ ਨੂੰ ਦੇਖ ਕੇ ਅਮਰੀਕਾ ਵੀ ਸ਼ਰਮਸਾਰ ਹੋ ਗਿਆ। 13 ਯੂਨੀਵਰਸਿਟੀਆਂ ਦੇ ਵਿਦਿਆਰਥੀਆਂ ਨੇ ਉੱਥੇ ਪ੍ਰੋਟੈਸਟ ਕੀਤਾ ਹੈ, 13, 13 ਯੂਨੀਵਰਸਿਟੀਜ਼। ਔਰ ਉਸ ਤੋਂ ਬਾਅਦ ਉਹ ਕਹਿਣ ਲਈ ਮਜਬੂਰ ਹੋ ਗਿਆ ਰਾਸ਼ਟਰਪਤੀ ਕਿ ਅਸੀਂ ਜਿਹੜੀ ਹਮਾਸ ਦੇ ਏਰੀਆ ਦੇ ਵਿੱਚ ਜਿਹੜਾ ਟਾਰਗੇਟ ਬਣਾਇਆ ਜਾ ਰਿਹਾ, ਉਹਦੇ ਲਈ ਅਸੀਂ ਹਥਿਆਰਾਂ ਦੀ ਸਪਲਾਈ ਨਹੀਂ ਕਰਾਂਗੇ ਹਾਲ ਦੀ ਘੜੀ। ਉਹਨਾਂ ਨੇ ਇਹ ਬਿਆਨ ਦਿੱਤਾ, ਤੁਸੀਂ ਸਾਰਿਆਂ ਨੇ ਸੁਣਿਆ ਹੋਵੇ। ਤਾਂ ਹੁਣ ਇਹੋ ਜਿਹੇ ਹਾਲਾਤ ਦੇ ਵਿੱਚ ਜਦੋਂ ਕਿਸੇ ਤੇ ਦੋਸ਼ ਲਾਉਣਾ ਹੀ ਸਜ਼ਾ ਹੈ, ਦੇਖੋ ਯੂਏਪੀਏ ਦਾ ਵਿਧਾਨ ਕੀ ਹੈ, ਸੰਵਿਧਾਨ ਸਾਡਾ ਕਿੱਥੇ ਰਹਿ ਗਿਆ? ਕਿਸੇ ਬੰਦੇ ਤੇ, ਤੁਸੀਂ ਇੱਥੇ ਬੈਠੇ ਹੋ, ਜਿੰਨੇ ਬੋਲ ਕੇ ਗਏ ਹੈ, ਜਿਹਤੇ ਮਰਜ਼ੀ ਯੂਏਪੀਏ ਲੱਗ ਸਕਦਾ ਹੈ। ਕੋਈ ਦਲੀਲ ਦੇਣ ਦੀ ਲੋੜ ਨਹੀਂ। 5-5, 6-6 ਸਾਲ ਗੌਤਮ ਨਵਲੱਖਾ ਵਰਗੇ, ਵਰਵਰਾ ਰਾਓ ਵਰਗੇ, ਸਟੇਨ ਸਵਾਮੀ ਤਾਂ ਵਿਚਾਰਾ ਅੰਦਰ ਹੀ ਜ਼ਿੰਦਗੀ ਚਲੀ ਗਈ ਉਸ ਦੀ। ਇੱਕ ਪਾਦਰੀ ਸੀ ਉਹ, ਪਾਦਰੀ ਜਿਹੜਾ ਆਪਣਾ ਮਿਸ਼ਨ ਲੈ ਕੇ ਈਸਾਈ ਧਰਮ ਦਾ ਪ੍ਰਚਾਰ ਕਰਨ ਲਈ, ਲੋਕਾਂ ਨੂੰ ਉਹਦੇ ਨਾਲ ਜੋੜਨ ਲਈ ਗਿਆ ਸੀ, ਪਰ ਉਹ ਆਦਿਵਾਸੀਆਂ ਦੇ ਹੀ ਹੋ ਗਿਆ। ਉਹਨੇ ਛੱਡਤੀਆਂ ਪ੍ਰਾਰਥਨਾਵਾਂ ਕਰਨੀਆਂ ਚਰਚ ਦੇ ਵਿੱਚ। ਇਹ ਸਾਫ਼ ਅਲਪਾ ਸ਼ਾਹ ਨੇ ਦਰਜ ਕੀਤਾ ਹੈ ਕਿ ਉਹ ਲੋਕਾਂ ਦਾ ਪਾਦਰੀ ਬਣ ਗਿਆ ਤੇ ਇਹੀ ਕਸੂਰ ਸੀ। ਅਸਲ ਦੇ ਵਿੱਚ ਇਹਨੇ ਇੱਕ ਹੋਰ ਇੰਪੋਰਟੈਂਟ ਗੱਲ ਨੋਟ ਕੀਤੀ ਹੈ ਕਿ ਇਹ ਕਾਰਵਾਈ 2014 ਤੋਂ ਤਾਂ ਬਕਾਇਦਾ ਚੱਲ ਪਈ ਸੀ, ਸਟੇਨ ਸਵਾਮੀ ਦੇ ਖਿਲਾਫ ਵੀ, ਇਹ ਸਾਰੇ ਬੁੱਧੀਜੀਵੀਆਂ ਦੇ ਖਿਲਾਫ ਵੀ। ਲੇਕਿਨ ਸਟੇਟ ਵੱਲੋਂ ਉਹ ਕਹਿੰਦੀ ਪੋਲੀਟੀਕਲ ਪਾਰਟੀ ਨੂੰ ਛੱਡ ਦਿਓ, ਸਟੇਟ ਦਾ ਇੱਕ ਆਪਣਾ ਏਜੰਸੀਆਂ ਦਾ ਸਿਸਟਮ ਹੁੰਦਾ ਜਿਹੜੀ 2012 ਤੋਂ ਚੱਲ ਪਈ ਸੀ। 2012 ਤੋਂ ਚੱਲੀ ਹੋਣ ਕਰਕੇ ਕਹਿੰਦੇ ਵੀ ਉਦੋਂ ਅਗਲੀ ਗੱਲ ਹੁੰਦੀ ਹੈ ਕਿ ਪੋਲੀਟੀਕਲ ਪਾਰਟੀ ਪਾਵਰ 'ਚ ਕਿਹੜੀ ਹੈ, ਉਹਨੇ ਉਸ ਨੂੰ ਵਰਤਣਾ ਕਿਵੇਂ ਹੈ। ਕਾਂਗਰਸ ਆਪਣੇ ਹਿਸਾਬ ਨਾਲ ਵਰਤਦੀ ਰਹੀ ਹੈ, ਪਰ ਮੋਦੀ ਨੰਗੇ ਚਿੱਟੇ ਰੂਪ ਦੇ ਵਿੱਚ 2014 ਤੋਂ ਬਾਅਦ ਉਸਨੇ ਮਿੱਥ ਲਿਆ ਕਿ ਸਭ ਤੋਂ ਵੱਡੇ ਖਤਰਨਾਕ ਬੰਦੇ ਇਹ ਨੇ ਜਿਹੜੇ ਅਸਲ ਦੇ ਵਿੱਚ ਆਮ ਲੋਕਾਂ ਨੂੰ ਚੇਤਨ ਕਰ ਰਹੇ ਨੇ। ਸੋ ਮੇਰਾ ਇਹ ਦਲੀਲ ਦੇਣ ਦਾ ਮਤਲਬ ਇਹ ਹੈ ਕਿ ਅੱਜ ਸਥਿਤੀ ਇਸ ਤਰ੍ਹਾਂ ਦੀ ਨਹੀਂ ਹੈ। ਜੇ ਤੁਸੀਂ ਬੋਲਣ ਦੀ ਆਜ਼ਾਦੀ ਹੈ, ਪੰਜਾਬ ਹੈ, ਮੈਂ ਇੱਕ, ਮੇਰਾ ਟਾਈਮ ਹੋ ਗਿਆ, ਬਾਕੀ ਕਦੀ ਫਿਰ ਸਹੀ। Thank you so much.